ਤੇ ਇੱਕ ਨਾ ਬਈ ਇੰਟਰਵਿਊ ਸੀ YouTube ਤੇ ਬੜਾ ਮਸ਼ਹੂਰ ਰਿਹਾ ਪਿੱਛੇ ਜੇ ਕਿੱਸਾ Hans Raj Hans ਸਾਹਿਬ ਦਾ, ਸਟੇਜ ਦੇ ਉੱਪਰ ਕਹਿੰਦੇ ਪੈਰੀ ਹੱਥ ਲਾਉਣ ਲੱਗੇ ਸੀ, ਤੁਹਾਡੇ ਫਾਦਰ ਸਾਹਿਬ ਨੇ ਰੋਕਤਾ ਸੀ। ਉਹ ਕੀ ਕਿੱਸਾ ਜਾਂ ਕੀ ਸੀ ਬਈ ਉਹ?
ਉਹ ਨਾ ਉਹਨਾਂ ਦੇ ਏਰੀਏ ਦੇ ਵਿੱਚ ਕੋਈ ਪ੍ਰੋਗਰਾਮ ਸੀਗਾ, ਉੱਥੇ ਕਾਫੀ ਕਲਾਕਾਰ Hans Raj Hans ਜੀ ਦੇ ਕਾਫੀ ਕਲਾਕਾਰ ਉੱਥੇ ਆਏ ਹੋਏ ਸੀਗੇ।
ਉਹਨਾਂ Hans Raj Hans ਜੀ ਦੇ ਏਰੀਏ 'ਚ ਕੋਈ ਮੇਲਾ ਸੀਗਾ ਉੱਥੇ?
ਜੀ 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 ਸੱਭਿਆਚਾਰਕ ਮੇਲਾ ਸੀਗਾ।
ਓਕੇ। ਹੂੰ
ਜਦੋਂ ਵੀ ਮੇਲੇ 'ਤੇ ਡੈਡੀ ਦਾ ਪ੍ਰੋਗਰਾਮ ਹੁੰਦਾ ਸੀ, ਜਾਣਾ ਸੀ, ਇਹ ਮੋਸਟਲੀ ਐਂਡ 'ਤੇ ਗਾਉਂਦੇ ਹੁੰਦੇ ਸੀ।
ਹੂੰ ਹੂੰ ਹੂੰ
ਉਦੋਂ ਪਹਿਲਾਂ ਬਾਕੀ ਕਲਾਕਾਰ ਪਰਫੋਰਮ ਕਰ ਚੁੱਕੇ ਹੁੰਦੇ ਸੀਗੇ।
ਠੀਕ ਹੈ।
ਅਤੇ ਉੱਥੋਂ ਚਲੋ ਬਾਕੀ ਕਲਾਕਾਰ ਵੀ ਸੀਗੇ, ਸਾਡੀ ਟੀਮ ਵੀ ਸੀਗੀ, ਅਤੇ ਸਾਡੇ ਟੀਮ ਮੈਂਬਰ ਨੇ ਹੀ ਬਾਅਦ 'ਚੋਂ ਮੈਨੂੰ ਇਹ ਕਿੱਸਾ ਦੱਸਿਆ ਸੀਗਾ।
ਹੂੰ ਹੂੰ
ਪੋਸਟਰ ਲੱਗੇ ਹੋਏ ਸੀਗੇ ਸੱਭਿਆਚਾਰਕ ਮੇਲੇ ਦੇ ਵੀ Major Rajasthani ਜੀ ਇਸ ਅਖਾੜੇ 'ਤੇ ਪਹੁੰਚਣਗੇ, ਪ੍ਰੋਗਰਾਮ 'ਤੇ ਪਹੁੰਚਣਗੇ।
ਬਿਲਕੁਲ। ਹਾਂਜੀ। ਹੂੰ
ਉਹ ਪੋਸਟਰ 'ਤੇ ਨਾ ਉਹਨਾਂ ਨੇ ਲਾਇਆ ਅਤੇ ਅੱਗੋਂ ਪਿੱਛੋਂ ਦੇਖ ਰਹੇ ਸੀ ਇਸ ਤਰ੍ਹਾਂ।
ਹੂੰ
ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਭਾਜੀ ਆਹ ਕੀ ਕਰੀ ਜਾਂਦੇ ਆ? ਮੈਂ ਬੰਦੇ ਦੀ ਤਕਦੀਰ ਕਹਿੰਦਾ ਦੇਖ ਰਿਹਾ ਵੀ ਇਹ ਤਕਦੀਰ ਕਿਹੋ ਜਿਹੀ ਤਕਦੀਰ ਆ ਬੰਦੇ ਦੀ।
ਅੱਛਾ। Hans Raj Hans ਜੀ ਪੋਸਟਰ ਦੇਖ ਰਹੇ ਸੀ।
ਜੀ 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 ਵੀ ਇਹਦੇ ਪਿੱਛੇ ਹੈ ਕੀ, ਇਹਦੇ ਪਿੱਛੇ ਕਾਹਦੀ ਪਾਵਰ ਆ, ਵੀ ਕਿਹੋ ਜਿਹੀ ਤਕਦੀਰ ਆ ਬੰਦੇ ਦੀ ਜੋ ਗਾਤਾ ਹਨਾ, ਕਿੰਨਾ ਕਨੈਕਟਡ ਆ ਆਡੀਅੰਸ ਨਾਲ, ਉਹੀ ਹਿੱਟ ਹੈ।
ਠੀਕ ਹੈ। ਬਿਲਕੁਲ ਬਿਲਕੁਲ, ਜਿਹੜਾ ਗਾਤਾ ਉਹੀ ਹਿੱਟ ਆ।
ਉਦੋਂ ਬਸ ਇਹ ਕਿੱਸਾ ਸੀ, ਉਹਨਾਂ ਨੇ ਉਹ ਕਹਿੰਦੇ ਵੀ ਪੈਰੀ ਹੱਥ ਵੀ ਤੇਰੇ ਨਹੀਂ ਲਾਏ ਮੈਂ ਨਾ, ਇਹ ਤੇਰੀ ਤਕਦੀਰ ਦੇ ਪੈਰੀ ਹੱਥ ਲਾਏ।
ਠੀਕ ਹੈ।